ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਜਿਨ੍ਹਾਂ ਦੇ ਖਿਲਾਫ ਇੱਕ ਗਿਣੀ ਮਿਥੀ ਸਾਜ਼ਿਸ਼ ਚੱਲ ਰਹੀ ਹੈ ਔਰ ਇੱਕ ਪੱਤਰਕਾਰ ਵੱਲੋਂ ਜਿਹੜੀ ਉਹਨਾਂ ਦੀ ਰਿਕਾਰਡਿੰਗ ਕਰਕੇ ਵਾਇਰਲ ਕੀਤੀ ਗਈ ਹੈ ਔਰ ਇੱਕ ਪੱਤਰਕਾਰ ਵੱਲੋਂ ਜਿਹੜੀ ਉਹਨਾਂ ਦੀ ਰਿਕਾਰਡਿੰਗ ਕਰਕੇ ਵਾਇਰਲ ਕੀਤੀ ਗਈ ਹੈ, ਇਹ ਕਾਨੂੰਨ ਦੇ ਬਹੁਤ ਸਖਤ ਖਿਲਾਫ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਪਿਛਲੇ 4 ਸਾਲਾਂ ਤੋਂ ਉਹ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਕਰ ਰਹੇ ਨੇ। ਅੱਜ ਤੱਕ ਕੋਈ ਇੱਦਾਂ ਦੀ ਗੱਲ ਕੋਈ ਸਾਹਮਣੇ ਨਹੀਂ ਆਈ। ਉਹਨਾਂ ਦਾ ਸੁਭਾਅ ਨਹੀਂ ਹੈ ਕਿ ਕਿਸੇ ਦੇ ਖਿਲਾਫ ਬੋਲਣ ਦਾ, ਪਰ ਪੱਤਰਕਾਰ ਵੱਲੋਂ ਇੰਨਾ ਉਕਸਾ ਦਿੱਤਾ ਔਰ ਉਹਨਾਂ ਨੇ ਆਊਟ ਆਫ ਮਾਈਂਡ ਹੋ ਕੇ ਜਿਹੜੀ ਇਹ ਗੱਲ ਕਹਿ ਦਿੱਤੀ। ਉਹਨਾਂ ਨੇ ਇੱਕ ਨਿਮਾਣੇ ਸਿੱਖ ਵਜੋਂ ਹੋ ਕੇ ਅਕਾਲ ਤਖਤ ਤੋਂ ਮਾਫੀ ਮੰਗ ਲਈ। ਫਿਰ ਵੀ ਮਾਫੀ ਮੰਗਣ ਤੋਂ ਬਾਅਦ ਉਹਨਾਂ ਨੇ ਜੋ ਮਹਿਲਾ ਕਮਿਸ਼ਨ ਨੇ ਉਹਨਾਂ ਨੂੰ ਤਲਬ ਕੀਤਾ, ਉਹ ਫਿਰ ਵੀ ਨਿਮਾਣਾ ਸਿੱਖ ਹੋ ਕੇ ਉੱਥੇ ਉਹਨਾਂ ਦੇ ਪੇਸ਼ ਹੋਏ।
ਸਰਕਾਰ ਨੂੰ ਔਰ ਉੱਥੋਂ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਪੁਲਿਸ ਦੀ ਐਡਮਿਨਿਸਟ੍ਰੇਸ਼ਨ ਹੈ, ਡੀਜੀਪੀ ਪੰਜਾਬ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਇੱਕ ਪੱਤਰਕਾਰ ਵੱਲੋਂ ਪਹਿਲਾਂ ਉਹਨਾਂ ਨੂੰ ਉਕਸਾਹਟ ਵਿੱਚ ਲਿਆ ਕੇ ਬਾਅਦ 'ਚ ਜਿਹੜੀ ਵੀਡੀਓ ਹੈ ਉਹ ਵਾਇਰਲ ਕੀਤੀ ਗਈ ਹੈ। ਮੈਂ ਸੰਗਤ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ। 4 ਸਾਲ ਹੋ ਗਏ ਧਾਮੀ ਸਾਹਿਬ ਨੂੰ ਪ੍ਰਧਾਨ ਸ਼੍ਰੋਮਣੀ ਕਮੇਟੀ ਚੱਲਦਿਆਂ, ਅੱਜ ਤੱਕ ਤਾਂ ਇੱਦਾਂ ਦੀ ਕੋਈ ਵਾਰਦਾਤ ਨਹੀਂ ਹੋਈ। ਔਰ ਇੱਕ ਪੜ੍ਹਿਆ ਲਿਖਿਆ ਸੱਜਣ ਜਿਹਨੇ ਐਲਐਲਬੀ ਕੀਤੀ ਹੈ, ਕੋਰਟ 'ਚ ਪ੍ਰੈਕਟਿਸ ਕਰ ਰਿਹਾ ਔਰ ਪ੍ਰਧਾਨਗੀ ਮੈਂ ਸਮਝਦਾ ਵੀ ਬਹੁਤ ਵਧੀਆ ਤਰੀਕੇ ਨਾਲ ਬੜੀ ਦੇਰ ਤੋਂ ਬਾਅਦ ਜੇ ਕਿਸੇ ਸੱਜਣ ਨੇ ਜਾਂ ਲੀਡਰ ਨੇ ਪ੍ਰਧਾਨਗੀ ਕੀਤੀ ਹੈ, ਚਾਹੇ ਉਹ ਧਾਰਮਿਕ ਤੌਰ 'ਤੇ ਲਾ ਲਓ, ਚਾਹੇ ਉਹ ਸਿਆਸੀ ਤੌਰ 'ਤੇ ਲਾ ਲਓ, ਧਾਮੀ ਸਾਹਿਬ ਨੇ ਬਹੁਤ ਵਧੀਆ ਕੀਤੀ ਹੈ। ਇਹੋ ਜਿਹੀ ਜਿਹੜੀ ਇਲਜ਼ਾਮਬਾਜ਼ੀ ਹੈ ਉਹ ਬਿਲਕੁਲ ਨਹੀਂ ਕਰਨੀ ਚਾਹੀਦੀ। ਜੇ ਉਹਨਾਂ ਦੇ ਮਨ 'ਚ ਕੁਛ ਹੁੰਦਾ, ਜਦੋਂ ਵਿਮਨ ਕਮਿਸ਼ਨ ਨੇ ਕੋਈ ਉਹਨਾਂ ਨੂੰ ਸੰਮਣ ਕੱਢ ਕੇ ਬੁਲਾਇਆ, ਉਹ ਉੱਥੇ ਨਾ ਜਾਂਦੇ। ਇੱਕ ਪ੍ਰਧਾਨ ਸ਼੍ਰੋਮਣੀ ਕਮੇਟੀ ਦੇ ਨਾਤੇ ਉਹਨਾਂ ਉੱਥੇ ਜਾਣਾ ਬਣਦਾ ਵੀ ਨਹੀਂ ਸੀ, ਪਰ ਉਹ ਫਿਰ ਵੀ ਗਏ। ਲਾਅ ਅਬਾਈਡਿੰਗ ਬੰਦੇ ਨੇ, ਉਹ ਉੱਥੇ ਵੀ ਗਏ। ਮੈਂ ਸਮੁੱਚੀ ਸੰਗਤ ਨੂੰ ਅਪੀਲ ਕਰਨੀ ਚਾਹੁੰਦਾ, ਪਹਿਲਾਂ ਸੱਚਾਈ ਵਿੱਚ ਜਾਓ, ਬੜੀ ਡੂੰਘਾਈ ਤੱਕ ਜਾਓ, ਫਿਰ ਕੋਈ ਵਾਇਰਲ ਕਰੋ ਖਬਰ ਜਾਂ ਉਹਨਾਂ ਦੇ ਖਿਲਾਫ ਸ਼ਬਦਾਵਲੀ ਬੋਲੋ। ਜਿਹੜਾ ਸੋਸ਼ਲ ਮੀਡੀਆ, ਇਹਦੇ ਵਿੱਚ ਅੱਜ ਕੱਲ੍ਹ ਜਣਾ ਖਣਾ ਉੱਠ ਕੇ ਕਿਸੇ ਨੂੰ ਟੈਲੀਫੋਨ ਲਾਉਂਦਾ ਅਨਨੋਨ ਨੰਬਰ ਤੋਂ ਔਰ ਰਿਕਾਰਡਿੰਗ ਕਰਦਾ। ਇੱਕ ਕਾਨੂੰਨ ਦੇ ਖਿਲਾਫ ਚੀਜ਼ ਹੈ, ਕਾਨੂੰਨ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ। ਉਸ ਪੱਤਰਕਾਰ ਦੇ ਖਿਲਾਫ ਮੈਂ ਸਰਕਾਰ ਨੂੰ ਔਰ ਉੱਥੋਂ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਪੁਲਿਸ ਦੀ ਐਡਮਿਨਿਸਟ੍ਰੇਸ਼ਨ ਹੈ, ਡੀਜੀਪੀ ਪੰਜਾਬ ਨੂੰ ਬੇਨਤੀ ਕਰਾਂਗਾ ਵੀ ਇਹ ਜਿਹੜਾ ਸੂਬਾ ਹੈ, ਇਹ ਆਊਟ ਆਫ ਕੰਟਰੋਲ ਹੁੰਦਾ ਜਾਂਦਾ। ਇਹਨਾਂ ਚੀਜ਼ਾਂ 'ਤੇ ਨੱਥ ਪਾਓ, ਨਹੀਂ ਤਾਂ ਇਹ ਕੰਮ ਨੇ ਜਿਹੜੇ ਇਹ ਦਿਨੋਂ ਦਿਨ ਵਧਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਛ ਦਿਨਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਜਿਨ੍ਹਾਂ ਦੇ ਖਿਲਾਫ ਇੱਕ ਗਿਣੀ ਮਿਥੀ ਸਾਜ਼ਿਸ਼ ਚੱਲ ਰਹੀ ਹੈ ਔਰ ਇੱਕ ਪੱਤਰਕਾਰ ਵੱਲੋਂ ਜਿਹੜੀ ਉਹਨਾਂ ਦੀ ਰਿਕਾਰਡਿੰਗ ਕਰਕੇ ਵਾਇਰਲ ਕੀਤੀ ਗਈ ਹੈ, ਇਹ ਕਾਨੂੰਨ ਦੇ ਬਹੁਤ ਸਖਤ ਖਿਲਾਫ ਹੈ ਔਰ ਇਹ ਕਾਨੂੰਨ ਜਿਹੜਾ ਪੰਜਾਬ ਦਾ ਬਹੁਤ ਆਊਟ ਆਫ ਵੇ ਹੋ ਰਿਹਾ। ਇਹ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਇਹਨੂੰ ਇਹ 'ਤੇ ਕੰਟਰੋਲ ਕਰਨਾ ਚਾਹੀਦਾ ਔਰ ਉਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਇੱਕ ਗੱਲ ਕਹਿਣੀ ਚਾਹਾਂਗਾ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਪਿਛਲੇ 4 ਸਾਲਾਂ ਤੋਂ ਉਹ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਕਰ ਰਹੇ ਨੇ। ਅੱਜ ਤੱਕ ਕੋਈ ਇੱਦਾਂ ਦੀ ਗੱਲ ਕੋਈ ਸਾਹਮਣੇ ਨਹੀਂ ਆਈ, ਕਿਉਂਕਿ ਉਹਨਾਂ ਦਾ ਸੁਭਾਅ ਨਹੀਂ ਹੈ ਕਿ ਕਿਸੇ ਦੇ ਖਿਲਾਫ ਬੋਲਣ ਦਾ, ਪਰ ਪੱਤਰਕਾਰ ਵੱਲੋਂ ਇੰਨਾ ਉਕਸਾ ਦਿੱਤਾ ਔਰ ਉਹਨਾਂ ਨੇ ਆਊਟ ਆਫ ਮਾਈਂਡ ਹੋ ਕੇ ਜਿਹੜੀ ਇਹ ਗੱਲ ਕਹਿ ਦਿੱਤੀ। ਔਰ ਸਭ ਤੋਂ ਵੱਡੀ ਗੱਲ, ਸਿੱਖ ਕੌਮ ਦੇ ਸੰਸਥਾ ਅਕਾਲ ਤਖਤ ਸਾਹਿਬ, ਜਿਹੜੀ ਕਿ ਸਭ ਤੋਂ ਉੱਚੀ ਸਰਵਉੱਤਮ ਅਦਾਲਤ ਹੈ ਸਾਡੀ, ਉਹ ਤੋਂ ਉੱਪਰ ਜਿਹੜੀ ਮਹਿਲਾ ਕਮਿਸ਼ਨ ਆ ਉਹ ਨਹੀਂ ਹੋ ਸਕਦੀ। ਉਹਨਾਂ ਨੇ ਇੱਕ ਨਿਮਾਣੇ ਸਿੱਖ ਵਜੋਂ ਹੋ ਕੇ ਅਕਾਲ ਤਖਤ ਤੋਂ ਮਾਫੀ ਮੰਗ ਲਈ, ਫਿਰ ਵੀ ਮਾਫੀ ਮੰਗਣ ਤੋਂ ਬਾਅਦ ਉਹਨਾਂ ਨੇ ਜੋ ਮਹਿਲਾ ਕਮਿਸ਼ਨ ਨੇ ਉਹਨਾਂ ਨੂੰ ਤਲਬ ਕੀਤਾ, ਉਹ ਫਿਰ ਵੀ ਨਿਮਾਣਾ ਸਿੱਖ ਹੋ ਕੇ ਉੱਥੇ ਉਹਨਾਂ ਦੇ ਪੇਸ਼ ਹੋਏ। ਔਰ ਮੈਂ ਉਹਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਹੀਆਂ ਜਿਹੀਆਂ ਜਿਹੜੀਆਂ ਘਿਨਾਉਣੀਆਂ ਹਰਕਤਾਂ ਕਰਦੇ ਨੇ ਲੋਕ ਔਰ ਉਹਨਾਂ ਦੇ ਖਿਲਾਫ ਇਹ ਇੱਦਾਂ ਵੀਡੀਓ ਜਿਹੜੀ ਵਾਇਰਲ ਕਰਦੇ ਨੇ ਔਰ ਆਊਟ ਆਫ ਵੇ ਜਾ ਕੇ ਉਹਦੀ ਰਿਕਾਰਡਿੰਗ ਕਰਦੇ ਨੇ, ਉਹਨਾਂ 'ਤੇ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਇਹ ਗੱਲ ਜ਼ਰੂਰੀ ਕਹਿਣਾ ਚਾਹਾਂਗਾ ਕਿ ਇਹ ਜਿਹੜੀਆਂ ਸਾਜ਼ਿਸ਼ਾਂ ਇਹਦੇ ਪਿੱਛੇ ਕੰਮ ਕਰ ਰਹੀਆਂ ਨੇ, ਉਹਦੀ ਪੂਰੀ ਤਰ੍ਹਾਂ ਇਨਕੁਆਇਰੀ ਕਰਕੇ ਉਹ ਤਾਕਤਾਂ ਸਾਹਮਣੇ ਲਿਆਉਣੀਆਂ ਚਾਹੀਦੀਆਂ ਨੇ, ਤਾਂ ਕਿ ਪਤਾ ਲੱਗੇ ਕਿ ਕੌਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਔਰ ਸਿੱਖ ਕੌਮ ਨੂੰ ਬਦਨਾਮ ਕਰਨ ਦੇ ਰਾਹ 'ਤੇ ਤੁਰੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।